ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਜੀਵਨ 'ਚ ਹੋਰ ਕੁਝ ਹੋਵੇ ਜਾਂ ਨਾ ਹੋਵੇ, ਪਰ ਇੱਕ ਚੀਜ਼ ਪੱਕੀ ਹੋਵੇਗੀ, ਉਹ ਹੈ ਦੁੱਖ। ਮਹਾਰਾਜ ਕਹਿੰਦੇ ਨੇ, ਨਾਨਕ ਬੋਲਣ ਝਖਣਾ, ਦੁੱਖ ਛੱਡ ਮੰਗੀਏ ਸੁੱਖ, ਸੁੱਖ ਦੁੱਖ ਦੋਇ ਦਰ ਕੱਪੜੇ ਪਹਿਰੇ ਜਾਏ ਮਨੁੱਖ। ਇਹ ਗੁਰੂ ਨਾਨਕ ਮਹਾਰਾਜ ਦਾ ਬਚਨ ਹੈ ਤੇ ਪਾਤਸ਼ਾਹ ਕਹਿੰਦੇ ਕਿ ਉਹ ਮਨੁੱਖ ਜਿਹੜਾ ਦੁੱਖ ਨੂੰ ਛੱਡ ਕੇ ਸੁੱਖ ਮੰਗਦਾ ਹੈ, ਸਿਰਫ ਸੁੱਖ ਮੰਗਦਾ ਹੈ, ਉਹ ਸਿਰਫ ਸਿਰ ਖਪਾ ਰਿਹਾ ਹੈ, ਕਿਉਂਕਿ ਦੁਨੀਆ ਦਾ ਕੋਈ ਵੀ ਸੁੱਖ ਐਸਾ ਨਹੀਂ ਜੋ ਆਪਣੇ ਨਾਲ ਦੁੱਖ ਨਾ ਲੈ ਕੇ ਆਵੇ। ਹਰੇਕ ਸੁੱਖ ਦੇ ਨਾਲ ਦੁੱਖ ਜੁੜਿਆ ਹੋਇਆ ਹੈ। ਜੇਕਰ ਤੁਸੀਂ ਸੁੱਖ ਦੀ ਮੰਗ ਕਰੋਗੇ ਤੇ ਦੁੱਖ ਆਵੇਗਾ, ਪੱਕਾ ਆਵੇਗਾ। ਪਰ ਦੁੱਖ ਦੀ ਇੱਕ ਖਾਸੀਅਤ ਹੈ। ਦੁੱਖ ਦੀ ਇਹ ਖਾਸੀਅਤ ਹੈ ਕਿ ਦੁੱਖ ਤੁਹਾਡੇ ਜੀਵਨ ਨੂੰ ਭੰਨਦਾ ਹੈ, ਦੁੱਖ ਹੀ ਤੁਹਾਡੇ ਜੀਵਨ ਨੂੰ ਘੜਦਾ ਹੈ। ਦੁੱਖ ਦੋ ਹੀ ਕੰਮ ਕਰਦਾ ਹੈ, ਜਾਂ ਤੇ ਤੁਹਾਡੀ ਜ਼ਿੰਦਗੀ ਨੂੰ ਸਵਾਰੇਗਾ ਜਾਂ ਤੁਹਾਡੀ ਜ਼ਿੰਦਗੀ ਨੂੰ ਵਿਗਾੜੇਗਾ। ਇਹ ਤੁਸੀਂ ਤੈਅ ਕਰਨਾ ਹੈ ਕਿ ਦੁੱਖ ਨੂੰ ਤੁਸੀਂ ਪੌੜੀ ਬਣਾਉਣਾ ਹੈ, ਦੁੱਖ ਦੇ ਜ਼ਰੀਏ ਤੁਸੀਂ ਕਾਮਯਾਬ ਹੋਣਾ ਹੈ, ਦੁੱਖ ਨੂੰ ਪੌੜੀ ਬਣਾ ਕੇ ਤੁਸੀਂ ਅੱਗੇ ਵਧਣਾ ਹੈ, ਕਿਉਂਕਿ ਦੁੱਖ ਹੀ ਹੈ ਜਿਹੜਾ ਤੁਹਾਨੂੰ ਘੜੇਗਾ। ਪਰ ਕਈ ਵਾਰੀ ਐਸਾ ਵੀ ਹੋ ਜਾਂਦਾ ਹੈ ਕਿ ਤੁਸੀਂ ਚੜ੍ਹੇ ਹੁੰਦੇ ਹੋ ਤੇ ਤੁਹਾਡੇ ਜੀਵਨ 'ਚ ਦੁੱਖ ਆ ਜਾਂਦਾ ਹੈ। ਉਹ ਦੁੱਖ, ਉਹ ਤਕਲੀਫ, ਉਹ ਪੀੜਾ ਤੁਹਾਨੂੰ ਹੇਠਾਂ ਵੀ ਲੈ ਆਉਂਦੀ ਹੈ। ਇੱਕ ਛੋਟੀ ਜਿਹੀ ਕਹਾਣੀ ਮੈਂ ਤੁਹਾਨੂੰ ਸੁਣਾਉਂਦਾ ਤੇ ਉਸ ਕਹਾਣੀ ਦੇ ਜ਼ਰੀਏ ਆਪਾਂ ਸਮਝਦੇ ਹਾਂ ਕਿ ਦੁੱਖ ਸਵਾਰਦਾ ਵੀ ਹੈ, ਦੁੱਖ ਵਿਗਾੜਦਾ ਵੀ ਹੈ, ਦੁੱਖ ਭੰਨਦਾ ਵੀ ਹੈ, ਦੁੱਖ ਘੜਦਾ ਵੀ ਹੈ, ਦੋਵੇਂ ਹੀ ਕੰਮ ਕਰਦਾ ਹੈ। ਕਹਿੰਦੇ ਇਜ਼ਰਾਈਲ ਦੇ ਅੰਦਰ ਇੱਕ ਮਿਊਜ਼ੀਅਮ ਸੀਗਾ। ਉਹਦੀ ਖਾਸੀਅਤ ਇਹ ਸੀ ਕਿ ਉਹਦੇ ਅੰਦਰ ਇੱਕ ਬੜੀ ਬਾ ਕਮਾਲ ਸੰਗਮਰਮਰ ਦੀ ਮੂਰਤੀ ਸੀ। ਹਜ਼ਾਰਾਂ ਦੀ ਗਿਣਤੀ ਦੇ ਅੰਦਰ ਲੋਕ ਉਸ ਮੂਰਤੀ ਨੂੰ ਦੇਖਣ ਆਉਂਦੇ ਸੀ ਔਰ ਔਰ ਉਸ ਦੀ ਆ ਸਿਫਤ ਕਰਦੇ ਸੀ, ਵਡਿਆਈ ਕਰਦੇ ਸੀ ਤੇ ਕਹਿੰਦੇ ਸੀ ਵੀ ਕਮਾਲ ਦੀ ਮੂਰਤੀ ਹੈ। ਇੱਕ ਰਾਤ ਕੀ ਹੋਇਆ, ਉਸ ਸੰਗਮਰਮਰ ਦੀ ਮੂਰਤੀ ਅਤੇ ਜਿਹੜੀਆਂ ਟਾਈਲਾਂ ਲੱਗੀਆਂ ਹੋਈਆਂ ਸਨ ਸੰਗਮਰਮਰ ਦੀਆਂ ਹੇਠਾਂ ਫਰਸ਼ ਤੇ, ਉਹਨਾਂ ਦੋਨਾਂ ਦੇ ਵਿਚਕਾਰ ਗੱਲਬਾਤ ਹੁੰਦੀ ਹੈ। ਇੱਕ ਟਾਇਲ ਕਹਿੰਦੀ ਹੈ ਮੂਰਤੀ ਨੂੰ, ਕਹਿੰਦੀ ਹੈ ਕਿ ਇਹ ਬੜੀ ਬੇਨਿਆਈ ਹੈ, ਬੜੀ ਬੇਇਨਸਾਫੀ ਹੈ ਕਿ ਹਜ਼ਾਰਾਂ ਮੀਲਾਂ ਤੋਂ ਲੋਕ ਤੈਨੂੰ ਦੇਖਣ ਵਾਸਤੇ ਆਉਂਦੇ ਨੇ, ਤੇਰੀ ਸਿਫਤ ਸਲਾਹ ਕਰਦੇ, ਤੇਰਾ ਜਸ ਕਰਦੇ, ਸਿਜਦੇ ਵੀ ਤੈਨੂੰ ਲੋਕ ਕਰਦੇ ਨੇ, ਵਾਹ ਵਾਹੀ ਵੀ ਤੇਰੀ ਹੁੰਦੀ ਹੈ, ਪਰ ਸਾਨੂੰ ਪੈਰਾਂ ਦੇ ਹੇਠ ਲਿਤਾੜਿਆ ਜਾਂਦਾ ਹੈ। ਐਸਾ ਕਿਉਂ ਹੈ?
ਔਰ ਉਹ ਟਾਇਲ ਕਹਿੰਦੀ ਹੈ ਕਿ ਤੈਨੂੰ ਧਿਆਨ ਹੈ ਕਿ ਜਦੋਂ ਸਾਨੂੰ ਲਿਆਂਦਿਆ ਗਿਆ ਸੀ ਇੱਥੇ ਤੇ ਅਸੀਂ ਇੱਕ ਹੀ ਥਾਂ ਤੋਂ ਦੋਨੋਂ ਪੈਦਾ ਹੋਏ ਸੀ, ਤੂੰ ਵੀ ਤੇ ਮੈਂ ਵੀ। ਜਦੋਂ ਅਸੀਂ ਪੱਥਰ ਰੂਪ ਸੀ ਤੇ ਦੋਨਾਂ ਦਾ ਸੋਰਸ ਇੱਕੋ ਹੀ ਸੀ, ਦੋਨਾਂ ਦੇ ਪੈਦਾ ਹੋਣ ਦੀ ਜਗ੍ਹਾ ਇੱਕੋ ਹੀ ਸੀ, ਸਾਨੂੰ ਇੱਕੋ ਹੀ ਸਾਧਨ ਦੇ ਦੁਆਰਾ ਲਿਆਂਦਾ ਗਿਆ, ਇੱਕੋ ਹੀ ਮੂਰਤੀ ਘਾੜੇ ਦੇ ਪਾਸ ਲਿਆਂਦਾ ਗਿਆ। ਤੂੰ ਵੀ ਸੰਗਮਰਮਰ ਹੈ, ਮੈਂ ਵੀ ਸੰਗਮਰਮਰ ਹਾਂ। ਫਿਰ ਇਹ ਬੇਨਿਆਈ ਕਿਉਂ? ਤੈਨੂੰ ਲੋਕ ਸਿਜਦੇ ਕਰਦੇ ਨੇ, ਸਾਨੂੰ ਪੈਰਾਂ ਦੇ ਹੇਠ ਲਤਾੜਦੇ ਨੇ, ਐਸਾ ਕਿਉਂ ਹੈ? ਹੁਣ ਉਹ ਮੂਰਤੀ ਕਹਿੰਦੀ ਹੈ ਵੀ ਤੂੰ ਸਹੀ ਕਹਿ ਰਹੀ ਹੈ, ਸਾਡੇ ਪੈਦਾ ਹੋਣ ਦੀ ਜਗ੍ਹਾ ਇੱਕੋ ਹੀ ਹੈ, ਤੂੰ ਵੀ ਸੰਗਮਰਮਰ ਹੈ, ਮੈਂ ਵੀ ਸੰਗਮਰਮਰ ਹਾਂ। ਸਾਨੂੰ ਲਿਆਂਦਾ ਵੀ ਇੱਕੋ ਸਾਧਨ ਦੇ ਦੁਆਰਾ ਗਿਆ ਸੀ ਤੇ ਸਾਨੂੰ ਲਿਆਂਦਾ ਵੀ ਇੱਕੋ ਹੀ ਮੂਰਤੀ ਘਾੜੇ ਦੇ ਪਾਸ ਸੀ। ਪਰ ਤੈਨੂੰ ਯਾਦ ਹੈ, ਤੈਨੂੰ ਖਿਆਲ ਹੈ ਕਿ ਜਦੋਂ ਸਾਨੂੰ ਲਿਆਂਦਾ ਗਿਆ ਸੀ ਤੇ ਉਸ ਮੂਰਤੀ ਘਾੜੇ ਨੇ ਮੈਨੂੰ ਨਹੀਂ ਬਲਕਿ ਤੈਨੂੰ ਚੁਣਿਆ ਸੀ। ਉਹ ਕਹਿੰਦੇ ਮੈਨੂੰ ਯਾਦ ਹੈ, ਮੈਨੂੰ ਧਿਆਨ ਹੈ, ਉਹ ਮੂਰਤੀ ਘਾੜਾ ਬੜਾ ਹੀ ਨਿਰਦਈ ਸੀ। ਉਸਨੇ ਆਪਣੇ ਹੱਥ ਦੇ ਅੰਦਰ ਛੈਣੀ ਪਕੜੀ ਹੋਈ ਸੀ, ਇੱਕ ਹਥੌੜਾ ਪਕੜਿਆ ਹੋਇਆ ਸੀ। ਬੜੀ ਬੇਰਹਿਮੀ ਦੇ ਨਾਲ ਉਸਨੇ ਉਹ ਛੈਣੀ ਤੇ ਹਥੌੜੇ ਨਾਲ ਮੈਨੂੰ ਛਿੱਲਣਾ ਸ਼ੁਰੂ ਕਰ ਦਿੱਤਾ ਸੀ। ਉਹ ਦਰਦ ਅਸਹਿ ਸੀ, ਉਹ ਪੀੜਾ ਅਸਹਿ ਸੀ, ਇਸੇ ਕਰਕੇ ਮੈਂ ਉਸ ਦਾ ਵਿਰੋਧ ਕੀਤਾ ਸੀ। ਉਹ ਮੂਰਤੀ ਕਹਿਣ ਲੱਗੀ, ਬਸ ਜਦੋਂ ਤੂੰ ਵਿਰੋਧ ਕੀਤਾ ਉਹਨੇ ਤੈਨੂੰ ਛੱਡ ਦਿੱਤਾ ਤੇ ਮੈਨੂੰ ਪਕੜ ਲਿਆ। ਉਹੀ ਛੈਣੀ ਸੀ ਤਿੱਖੀ, ਉਹੀ ਹਥੌੜਾ ਸੀ, ਉਸੇ ਛੈਣੀ ਤੇ ਉਸੇ ਹਥੌੜੇ ਦੇ ਨਾਲ ਉਹਨੇ ਮੇਰੇ ਤੇ ਕੰਮ ਸ਼ੁਰੂ ਕਰ ਦਿੱਤਾ ਸੀ। ਮੈਂ ਉਸ ਦਰਦ ਨੂੰ, ਉਸ ਪੀੜਾ ਨੂੰ ਆਪਣੇ ਤਨ ਤੇ ਹੰਢਾਇਆ ਔਰ ਉਸੇ ਪੀੜਾ ਦੇ ਵਿੱਚੋਂ ਮੈਂ ਪੈਦਾ ਹੋਈ। ਉਸ ਨੇ ਮੇਰਾ ਜਿਹੜਾ ਫਾਲਤੂ ਪੱਥਰ ਸੀ ਉਸ ਨੂੰ ਉਤਾਰ ਦਿੱਤਾ ਔਰ ਮੈਨੂੰ ਪ੍ਰਗਟ ਕਰ ਦਿੱਤਾ। ਬਸ ਆਹੀ ਕਾਰਨ ਹੈ ਕਿ ਮੈਨੂੰ ਲੋਕ ਸਿਜਦੇ ਕਰਦੇ ਨੇ, ਮੇਰਾ ਲੋਕ ਜਸ ਕਰਦੇ ਨੇ, ਮੇਰੀ ਵਡਿਆਈ ਕਰਦੇ ਨੇ ਔਰ ਤੂੰ ਪੈਰਾਂ ਦੇ ਹੇਠਾਂ ਲਤਾੜੀ ਗਈ ਹੈ, ਲਤਾੜੀ ਜਾ ਰਹੀ ਹੈ। ਇਸੇ ਤਰ੍ਹਾਂ ਇਸ ਗੱਲ ਨੂੰ ਆਪਾਂ ਸਮਝਣਾ ਹੈ ਕਿ ਦੁੱਖ ਤੁਹਾਨੂੰ ਭੰਨਦਾ ਵੀ ਹੈ, ਦੁੱਖ ਤੁਹਾਨੂੰ ਘੜਦਾ ਵੀ ਹੈ, ਪਰ ਡਿਪੈਂਡ ਤੁਹਾਡੇ ਤੇ ਕਰਦਾ ਹੈ। ਦੁੱਖ ਆਇਆ ਹੈ, ਤੁਸੀਂ ਟੁੱਟ ਗਏ ਹੋ, ਦੁੱਖ ਨੇ ਤੁਹਾਨੂੰ ਖਤਮ ਕਰ ਦੇਣਾ ਹੈ। ਦੁੱਖ ਆਇਆ ਹੈ ਪਰ ਉਸ ਦੁੱਖ ਨੂੰ ਤੁਸੀਂ ਪੌੜੀ ਬਣਾ ਲਿਆ ਹੈ, ਦੁੱਖ ਤੁਹਾਨੂੰ ਸਵਾਰ ਦੇਗਾ। ਇਸੇ ਚੀਜ਼ ਨੂੰ ਗੁਰਦੇਵ ਕਹਿੰਦੇ ਕਿ ਦੁੱਖ ਦਾਰੂ ਸੁਖ ਰੋਗ ਭਇਆ। ਇਹਨੂੰ ਹੀ ਮਹਾਰਾਜ ਕਹਿੰਦੇ ਕੇਤਿਆਂ ਦੂਖ ਭੂਖ ਸਦ ਮਾਰ, ਇਹ ਪੇ ਦਾਤ ਤੇਰੀ ਦਾਤਾਰ। ਇਹਨੂੰ ਵੀ ਮਹਾਰਾਜ ਕਹਿੰਦੇ ਦਾਤ ਹੈ, ਦੁੱਖ ਵੀ ਦਾਤ ਹੈ, ਪੀੜਾ ਵੀ ਦਾਤ ਹੈ, ਕਿਉਂਕਿ ਦੁੱਖ ਤੁਹਾਨੂੰ ਘੜਦਾ ਹੈ। ਸੋ ਇਹ ਗੱਲ ਚੇਤੇ ਰੱਖਿਓ ਕਿ ਸਾਡਾ ਜੀਵਨ ਬਿਨਾਂ ਦੁੱਖ ਤੋਂ ਹੈ ਹੀ ਨਹੀਂ। ਦੁੱਖ ਤੇ ਹੈ, ਪਰ ਉਸ ਦੁੱਖ ਨੂੰ ਤੁਸੀਂ ਕਿਵੇਂ ਲੈ ਰਹੇ ਹੋ ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਉਹ ਦੁੱਖ ਨੂੰ ਪੌੜੀ ਬਣਾਓ, ਅੱਗੇ ਵਧਣ ਦੇ ਲਈ ਉਸ ਨੂੰ ਵਰਤੋ। ਅਗਰ ਤੁਹਾਨੂੰ ਇਹ ਵਿਚਾਰ ਚੰਗੇ ਲੱਗੇ ਹੋਣ ਤੇ ਤੁਸੀਂ ਇਹਨਾਂ ਨੂੰ ਅੱਗੇ ਸ਼ੇਅਰ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।